ਜੈ ਮਸੀਹ ਦੀ ਸਾਰਿਆਂ ਨੂੰ। ਮੈਂ ਤੁਹਾਡੇ ਨਾਲ ਸਾਰਿਆਂ ਨਾਲ ਪਰਮੇਸ਼ਵਰ ਦੇ ਦੂਸਰੇ ਆਗਮਨ ਦੇ ਬਾਰੇ 'ਚ ਗੱਲ ਕਰਨੀ ਹੈ, ਜੋ ਪ੍ਰਕਾਸ਼ਿਤ ਵਾਕਿਆ ਦੇ ਵਿੱਚ ਪਰਮੇਸ਼ਵਰ ਦੇ ਦੂਸਰੇ ਆਗਮਨ ਦੇ ਬਾਰੇ ਦੇ ਵਿੱਚ ਲਿਖਿਆ ਹੋਇਆ, ਪਰ ਪੂਰੇ ਸੰਸਾਰ ਦੇ ਵਿੱਚ ਇਹਦਾ ਪ੍ਰਚਾਰ ਬਹੁਤ ਘੱਟ ਹੋ ਰਿਹਾ ਹੈ। ਦੂਸਰੇ ਆਗਮਨ ਦਾ, ਪ੍ਰਕਾਸ਼ ਦੀ ਪੋਥੀ ਦਾ ਵਿਆਖਿਆ ਉਹਦੀ ਬਹੁਤ ਘੱਟ ਹੋ ਰਹੀ ਹੈ, ਜਿੱਥੇ ਕਿਤੇ ਨਾ ਕਿਤੇ ਅਸੀਂ ਸਾਰੇ ਉਸ ਚੀਜ਼ ਤੋਂ ਅਣਜਾਣ ਹੈ ਜੋ ਪਰਮੇਸ਼ਵਰ ਨੇ ਪ੍ਰਕਾਸ਼ਿਤ ਵਾਕਿਆ ਦੇ ਵਿੱਚ ਲਿਖੀ ਹੈ, ਜੋ ਉੱਧਾਰ ਦੇ ਬਾਰੇ 'ਚ ਲਿਖੀ ਹੈ, ਜੋ ਕਟਨੀ ਦੇ ਬਾਰੇ ਦੇ ਵਿੱਚ ਲਿਖੀ ਹੈ, ਅਸੀਂ ਸਾਰੇ ਉਹ ਤੋਂ ਅਣਜਾਣ ਹੈ। ਆਪਾਂ ਸਾਰੇ ਲੋਕ ਪੂਰੇ ਵਰਲਡ ਦੇ ਵਿੱਚ ਜ਼ਿਆਦਾਤਰ ਪਰਮੇਸ਼ਵਰ ਦੇ ਪਹਿਲੇ ਆਗਮਨ ਦਾ ਹੀ ਪ੍ਰਚਾਰ ਕਰ ਰਹੇ ਹਾਂ ਕਿ ਪਰਮੇਸ਼ਵਰ ਕਿਸ ਤਰ੍ਹਾਂ ਆਏ, ਚੰਗਿਆਈ ਦਿੱਤੀ ਲੋਕਾਂ ਨੂੰ, ਜਿੰਦਾ ਕੀਤਾ। ਉਹ ਅੱਜ ਵੀ ਪਰਮੇਸ਼ਵਰ ਦੀ ਸਾਮਰਥ ਕੰਮ ਕਰਦੀ ਹੈ, ਸਭ ਕੁਝ ਹੋ ਰਿਹਾ ਹੈ, ਪਰ ਉਹ ਸਿਰਫ ਇੱਕ ਗਵਾਹੀ ਹੈ ਜੋ ਪਰਮੇਸ਼ਰ ਨੇ ਸਾਨੂੰ ਦਿੱਤੀ ਹੈ ਦੂਸਰੇ ਆਗਮਨ ਵਾਸਤੇ, ਕਿ ਅਸੀਂ ਦੂਸਰੇ ਆਗਮਨ ਲਈ ਉਹ ਗਵਾਹੀ ਨੂੰ ਦੇ ਸਕਦੇ ਹਾਂ ਲੋਕਾਂ ਨੂੰ ਕਿ ਪਰਮੇਸ਼ਰ ਨੇ ਇਸ ਤਰ੍ਹਾਂ ਕੀਤਾ, ਪਰ ਉਹ ਉੱਧਾਰ ਦੇ ਲਈ ਨਹੀਂ ਹੈ, ਉਹ ਇੱਕ ਗਵਾਹੀ ਹੈ। ਪਰਮੇਸ਼ਰ ਦੇ ਜਿਹੜੇ ਚੇਲੇ ਸੀ, ਉਹਨਾਂ ਨੇ ਪੁਰਾਣੇ ਨਿਯਮ ਦਾ ਪ੍ਰਚਾਰ ਨਹੀਂ ਕੀਤਾ, ਉਹਨਾਂ ਨੇ ਸਿਰਫ ਪਰਮੇਸ਼ਰ ਦੇ ਪਹਿਲੇ ਆਗਮਨ ਦਾ ਪ੍ਰਚਾਰ ਕੀਤਾ। ਹੁਣ ਦੂਸਰੇ ਆਗਮਨ ਦਾ ਪ੍ਰਚਾਰ ਸਾਡਾ ਸਾਰਿਆਂ ਦਾ ਮਤਲਬ ਕਿ ਕੰਮ ਹੈ ਕਿ ਅਸੀਂ ਪਰਮੇਸ਼ਰ ਦੇ ਦੂਸਰੇ ਆਗਮਨ ਦਾ, ਪਰਮੇਸ਼ਰ ਦੀ ਪ੍ਰਕਾਸ਼ ਦੀ ਪੋਥੀ ਦਾ, ਉਹਦਾ ਪ੍ਰਚਾਰ ਕਰੀਏ। ਤੇ ਤੁਸੀਂ ਸਾਰੇ ਇਸ ਵੀਡੀਓ ਨੂੰ ਹੋ ਸਕੇ ਤੇ ਸ਼ੇਅਰ ਕਰਿਓ ਕਿ ਲੋਕਾਂ ਤੱਕ ਪਹੁੰਚੇ ਕਿ ਪ੍ਰਕਾਸ਼ ਦੀ ਪੋਥੀ ਦਾ ਪ੍ਰਚਾਰ ਹੋਵੇ ਯੀਸ਼ੂ ਮਸੀਹ ਦੇ ਨਾਮ 'ਚ। ਆਮੀਨ।